All2news channel ਦੇ ਵਿੱਚ ਤੁਹਾਡਾ ਸਵਾਗਤ। ਟਾਂਡਾ ਪੁਲਿਸ ਵੱਲੋਂ ਨਜਾਇਜ਼ ਸ਼ਰਾਬ ਵੇਚਣ ਦੇ ਦੋਸ਼ ਦੇ ਵਿੱਚ ਦੋ ਲੋਕ ਗ੍ਰਿਫਤਾਰ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਇੰਸਪੈਕਟਰ Onkar Singh Brar, ਮੁੱਖ ਅਫਸਰ ਥਾਣਾ ਟਾਂਡਾ, ਜ਼ਿਲ੍ਹਾ ਹੁਸ਼ਿਆਰਪੁਰ ਨੇ ਦੱਸਿਆ ਕਿ ਏਐਸਆਈ ਬਲਵਿੰਦਰ ਸਿੰਘ ਥਾਣਾ ਟਾਂਡਾ ਸਮੇਤ ਲੇਡੀ ਸਟਾਫ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਪੁਲਿਸ ਪਾਰਟੀ ਜਾਜਾ ਚੌਂਕ ਟਾਂਡਾ ਮੌਜੂਦ ਸੀ ਤਾਂ ਬਚਨੀ ਪਤਨੀ ਸ਼ਿਵਦਿਆਲ ਅਤੇ ਰਾਜਕੁਮਾਰ ਉਰਫ ਰਾਜੂ ਪੁੱਤਰ ਸ਼ਿਵਦਿਆਲ ਨੇੜੇ ਬਿਜਲੀ ਘਰ ਵਾਰਡ ਨੰਬਰ 5 ਥਾਣਾ ਟਾਂਡਾ, ਜੋ ਕਿ ਨਜਾਇਜ਼ ਸ਼ਰਾਬ ਵੇਚਣ ਦਾ ਧੰਦਾ ਕਰਦੇ ਹਨ, ਉਹ ਨਜਾਇਜ਼ ਸ਼ਰਾਬ ਠੇਕਾ ਹਿਮਾਚਲ ਪ੍ਰਦੇਸ਼ ਵਿੱਚੋਂ ਲਿਆ ਕੇ ਬੋਤਲਾਂ 'ਚੋਂ ਕੱਢ ਕੇ ਸ਼ਰਾਬ ਵਿੱਚ ਕੋਈ ਹੋਰ ਵਸਤੂ ਮਿਲਾ ਕੇ ਖੁੱਲੀਆਂ ਬਾਲਟੀਆਂ ਦੇ ਵਿੱਚ ਵੇਚਦੇ ਹਨ। ਉਹਨਾਂ ਪਾਸੋਂ ਭਾਰੀ ਮਾਤਰਾ ਦੇ ਵਿੱਚ ਨਜਾਇਜ਼ ਸ਼ਰਾਬ ਬਰਾਮਦ ਹੋਈ। ਉਹਨਾਂ ਉੱਤੇ ਮੌਕੇ ਤੇ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਅਗਲੀ ਕਾਰਵਾਈ ਜਾਰੀ ਹੈ। ਤੁਸੀਂ ਦੇਖ ਰਹੇ ਹੋ ਜਸਵੀਰ ਕਾਜਲ ਦੀ ਵਿਸ਼ੇਸ਼ ਰਿਪੋਰਟ।
hoshiarpur ਅੰਦਰ ਮਾਨਯੋਗ ਐਸਐਸਪੀ ਸਰਦਾਰ ਸਰਤਾਜ ਸਿੰਘ ਚਾਹਲ ਜੀ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਸਪੈਸ਼ਲ ਮੁਹਿੰਮ ਚਲਾਈ ਗਈ ਹੈ, ਜਿਸ ਦੇ ਤਹਿਤ ਐਸਪੀ ਇਨਵੈਸਟੀਗੇਸ਼ਨ ਜੀ ਸਰਦਾਰ ਸਰਬਜੀਤ ਸਿੰਘ ਬਾਹੀਆ, ਡੀਐਸਪੀ ਸਾਹਿਬ ਕੁਲਵੰਤ ਸਿੰਘ ਸਬ ਡਿਵੀਜ਼ਨ ਟਾਂਡਾ ਦੀ ਅਗਵਾਈ ਵਿੱਚ ਕੱਲ੍ਹ ਟਾਂਡਾ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਮੁਹਿੰਮ ਜਿਹੜੀ ਪੰਜਾਬ ਸਰਕਾਰ ਨੂੰ ਵਿੱਢੀ ਆ, ਉਹਦੇ ਤਹਿਤ ਇੱਕ ਸ਼ਰਾਬ ਦੀ ਵੱਡੀ ਖੇਪ ਬਰਾਮਦ ਕੀਤੀ ਹੈ। ਬਿਜਲੀ ਬੋਰਡ ਕਲੋਨੀ ਹੈ ਜਿਹੜੀ ਬਿਜਲੀ ਘਰ ਕਲੋਨੀ ਟਾਂਡਾ ਬਾਈਪਾਸ ਨੇੜੇ ਆ, ਉੱਥੇ ਇੱਕ ਬੱਚੀ ਨਾਂ ਦੀ ਔਰਤ ਹੈਗੀ ਆ ਜਿਹੜੀ ਥਾਣੇ ਦੀ ਹਿਸਟਰੀ ਸ਼ੀਟਰ ਵੀ ਆ, ਇੱਕ ਉਹਦਾ ਲੜਕਾ ਰਾਜਕੁਮਾਰ ਰਾਜੂ, ਤੇ ਇਹਨਾਂ ਦੇ ਕੱਲ੍ਹ ਰੇਡ ਕੀਤਾ ਤੇ ਮੁਖਬਰ ਨੇ ਇਤਲਾਹ ਦਿੱਤੀ ਸੀ ਕਿ ਇਹ ਹਿਮਾਚਲ ਤੋਂ ਸ਼ਰਾਬ ਲੈ ਕੇ ਆਉਂਦੇ ਠੇਕੇ ਦੀ ਤੇ ਘਰੇ ਲਿਆ ਕੇ ਉਹਨੂੰ ਖੋਲ੍ਹ ਕੇ ਵਿੱਚ ਉਹਦੇ ਕੋਈ ਹੋਰ ਚੀਜ਼ਾਂ ਮਿਕਸ ਕਰਕੇ ਤੇ ਜਿਹੜੀਆਂ ਤੇਲ ਵਾਲੀਆਂ ਕੇਨੀਆਂ ਉਹਨਾਂ 'ਚ ਪਾ ਲੈਂਦੇ ਆ ਤੇ ਫਿਰ ਅੱਗੇ ਆਪਣੇ ਗਾਹਕਾਂ ਨੂੰ ਵੇਚਦੇ ਆ ਤੇ ਪੁਲਿਸ ਆਉਂਦੀ ਆ ਤੇ ਉਹ ਤੋਂ ਵੇਖ ਕੇ ਕੋਈ ਸ਼ਰਾਬ ਡੋਲ੍ਹ ਵੀ ਦਿੰਦੇ ਆ। ਕੱਲ੍ਹ ਉਸ ਰੇਡ 'ਚ ਸਫਲਤਾ ਹਾਸਲ ਹੋਈ। ਇਹਨਾਂ ਦੇ ਘਰੋਂ ਕੱਲ੍ਹ 36 ਬੋਤਲਾਂ ਖਾਲੀ ਜਿਹੜੀਆਂ ਹਿਮਾਚਲ ਦੇ ਠੇਕੇ ਦੀਆਂ ਹੈਗੀਆਂ ਉਹ ਮਿਲੀਆਂ ਅਤੇ ਤਿੰਨ ਜਿਹੜੀਆਂ ਰੰਗ ਵਾਲੀਆਂ ਪੇਟੀਆਂ ਡਰਮੀਆਂ ਉਹਨਾਂ 'ਚ ਸ਼ਰਾਬ ਜਿਹੜੀ ਮਿਲੀ। ਇੱਕ 'ਚ ਚਾਰ ਬੋਤਲਾਂ ਸੀ, ਦੂਜੇ 'ਚ 16 16, ਕੁੱਲ ਮਿਲਾ ਕੇ ਇਹਨਾਂ ਕੋਲ 36 ਬੋਤਲਾਂ ਦੇ ਕਰੀਬ ਜਿਹੜੀ ਹੈ ਠੇਕੇ ਦੀ ਸ਼ਰਾਬ ਹਿਮਾਚਲ ਦੀ ਬਰਾਮਦ ਹੋਈ ਹੈ। ਇਹਨਾਂ ਦੇ ਮੁਕੱਦਮਾ ਦਰਜ ਕਰਕੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਤੇ ਲਿਆ ਜਾਊਗਾ। ਇਹ ਦੋਸ਼ੀ ਵਾਰ-ਵਾਰ ਕ੍ਰਾਈਮ ਕਰਦੇ ਆ ਔਰ ਜੇਲ੍ਹਾਂ 'ਚੋਂ ਆਏ ਆ। ਇਹਨਾਂ ਦੇ ਖਿਲਾਫ ਸਖਤੀ ਨਾਲ ਐਕਸ਼ਨ ਕੀਤਾ ਜਾ ਰਿਹਾ ਔਰ ਇਹਨਾਂ ਦੀਆਂ ਪ੍ਰਾਪਰਟੀਆਂ ਵਗੈਰਾ ਵੈਰੀਫਾਈ ਕਰਕੇ ਲੋੜੀਂਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। Thank you.